ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅਮਰੀਕਾ ਵਿੱਚ ਕਬੱਡੀ ਦੇ ਮੈਚ ਕਦੋਂ ਸ਼ੁਰੂ ਹੋਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਸਾਲ ਅਮਰੀਕਾ ਕਬੱਡੀ ਸੀਜ਼ਨ ਦਾ ਪਹਿਲਾ ਕਬੱਡੀ ਕੱਪ 25 ਮਈ ਨੂੰ ਸੈਕਰਾਮੈਂਟੋ ਦੇ ਵਿੱਚ ਕਰਵਾਇਆ ਜਾਵੇਗਾ। ਇਸ ਕਬੱਡੀ ਕੱਪ ਦੇ ਵਿੱਚ ਚਾਰ ਟੀਮਾਂ ਖੇਡਣਗੀਆਂ। ਪਹਿਲੀ ਟੀਮ ਹੈ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇਰੀਆ, ਜਿਸ ਵਿੱਚ ਸੁਲਤਾਨ ਸ਼ਮਸ਼ਪੁਰ, ਖੁਸ਼ੀ ਦੁੱਗਾ, ਪਾਲਾ ਜਲਾਲਪੁਰ, ਦੁੱਲਾ ਬੱਗੇ ਪਿੰਡ ਵਰਗੇ ਪਲੇਅਰ ਖੇਡਣਗੇ। ਦੂਜੀ ਟੀਮ ਹੈ ਨਿਊਯਾਰਕ ਮੈਟਰੋ ਕਬੱਡੀ ਕਲੱਬ, ਤੀਜੀ ਟੀਮ ਹੈ ਨਾਰਥ ਅਮਰੀਕਾ ਹਰਖੋਵਾਲ ਕਬੱਡੀ ਕਲੱਬ ਤੇ ਚੌਥੀ ਟੀਮ ਬਾਬਾ ਸੰਗ ਦਾਸ ਕਬੱਡੀ ਕਲੱਬ ਖੇਡੇਗੀ। ਅਮਰੀਕਾ ਕਬੱਡੀ ਸੀਜ਼ਨ ਦਾ ਪਹਿਲਾ ਕਬੱਡੀ ਕੱਪ 25 ਮਈ ਤੇ ਲਾਸਟ ਕਬੱਡੀ ਕੱਪ 12 ਅਕਤੂਬਰ ਨੂੰ ਹੋਵੇਗਾ। ਇਹਨਾਂ ਸਾਰੇ ਮੈਚਾਂ ਦਾ ਲਾਈਵ ਲਾਈਵ ਕਬੱਡੀ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।